ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਹੋਏ ਸਾਰੇ ਹੀ ਮੀਡੀਆ ਜਿੰਨੇ ਵੀ ਆਪਣੇ ਭਰਾ ਨੇ, ਕਿਉਂਕਿ ਮੀਡੀਆ ਨੂੰ ਸਭ ਤੋਂ ਵੱਡਾ ਦਰਜਾ ਦਿੱਤਾ ਗਿਆ ਆ, ਸਾਰਿਆਂ ਨੂੰ ਮੈਂ ਅ, ਆਪਣੇ ਘਰ ਦੇ ਵਿੱਚ ਆਉਣ ਵਾਸਤੇ ਸਤਿਕਾਰ ਕਰਦਾ ਔਰ welcome ਕਰਦਾ ਹਾਂ। ਔਰ ਜਿੰਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵਸਦੇ ਲੋਕ, ਜਿੰਨੇ ਭਾਈਚਾਰੇ ਆ, ਸਾਰਿਆਂ ਨੂੰ ਜੈ ਮਸੀਹ ਦੀ, ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਜਿਹੜਾ ਕਾਰਨ ਆ, ਉਹ ਇਹ ਆ ਕਿ ਅਸੀਂ ਅ, ਤੇਈ ਸਾਲ ਦੇ ਵਿੱਚੋਂ ਵਿੱਚ ਅ, ਅਰਸੇ ਤੋਂ ਜਿਹੜਾ ਵਾ ਕੰਮ ਕਰਦੇ ਆ ਰਹੇ ਹਾਂ ਕਾਂਗਰਸ ਪਾਰਟੀ ਦੇ ਵਿੱਚ ਔਰ ਵੱਖ-ਵੱਖ ਅਹੁਦਿਆਂ ਤੇ ਰਹੇ ਹਾਂ, ਅ, ਆਪਣਾ ਕੰਮ ਜਿਹੜਾ ਅੱਡੀ ਪੰਜੇ ਤੇ ਰੱਖਿਆ ਬਹੁਤ ਵੱਡੇ ਲੈਵਲ ਤੇ। ਔਰ ਪਾਰਟੀ ਨੇ ਜਿਹੜਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਅਸੀਂ ਟਿਕਟ ਅਪਲਾਈ ਕੀਤੀ ਸੀ ਤੇ ਉਦੋਂ ਵੀ ਪਾਰਟੀ ਨੇ ਕਿਹਾ ਕਿ ਤੁਹਾਨੂੰ ਕੰਸੀਡਰ ਕੀਤਾ ਜਾਏਗਾ ਬਾਅਦ ਦੇ ਵਿੱਚ। ਚਲੋ, ਅਸੀਂ ਆਪਣੇ ਅ, ਹਲੀਮੀ ਤਰੀਕੇ ਦੇ ਨਾਲ ਉਸ ਟਾਈਮ ਦੇ ਜਿਹੜੇ ਵੀ ਕਾਂਗਰਸ ਦੇ ਆਗੂ ਸੀ, ਉਹਨਾਂ ਨੂੰ ਸਮਰਥਨ ਦਿੱਤਾ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਵੀ ਤੁਹਾਨੂੰ ਬਾਈ ਦੇ ਵਿੱਚ ਅ, ਦੇਖ ਲਵਾਂਗੇ। ਔਰ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਦੀ ਜਿਹੜੀ ਅਸੀਂ ਟਿਕਟ ਅਪਲਾਈ ਕੀਤੀ ਸੀਗੀ ਔਰ ਕਾਂਗਰਸ ਭਵਨ ਚੰਡੀਗੜ੍ਹ ਜਾ ਕੇ ਵੱਖ-ਵੱਖ ਤਰੀਕੇ ਦੇ ਨਾਲ ਜੋ ਵੀ ਪਾਰਟੀ ਦੇ ਟਰਮ ਐਂਡ ਕੰਡੀਸ਼ਨ ਸੀਗੇ ਪਾਸ ਕਰਕੇ ਔਰ ਉਸ ਟਿਕਟ ਨੂੰ ਅਪਲਾਈ ਕੀਤਾ ਗਿਆ, ਜਿਹਦੇ ਵਿੱਚ ਡੀਡੀ ਵੀ ਡਰਾਫਟ ਬਣਾਇਆ ਗਿਆ ਔਰ ਫਾਈਲ ਨੂੰ ਤਿਆਰ ਕਰਕੇ ਉਸ ਜਗ੍ਹਾ ਤੇ ਅਸੀਂ ਫਾਈਲ ਜਮ੍ਹਾਂ ਕੀਤੀ। ਔਰ ਉੱਨੀ ਦੋ ਦੋ ਹਜ਼ਾਰ ਚੌਵੀ ਨੂੰ ਜਿਹੜੀ ਇਹ ਫਾਈਲ ਜਮ੍ਹਾਂ ਹੋਈ ਆ ਔਰ ਉਸ ਤੋਂ ਬਾਅਦ ਦੇਖੋ ਕਿ ਪਾਰਟੀ ਦਾ ਕੋਈ ਵੀ ਕਿਸੇ ਤਰੀਕੇ ਨਾਲ ਵੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਕੋਈ ਰਿਸਪੌਂਸ ਨਹੀਂ ਦਿੱਤਾ ਗਿਆ ਕਿ ਬਈ ਤੁਸੀਂ ਅਪਲਾਈ ਕੀਤੀ ਆ, ਤੁਸੀਂ ਕਲੇਮ ਕਰ ਰਹੇ ਹੋ ਪੰਜ ਲੱਖ ਦਾ, ਪੰਜ ਲੱਖ ਦਾ ਭਾਈਚਾਰਾ ਇੱਥੇ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ, ਔਰ ਕਿਸੇ ਇੱਕ ਜਣੇ ਦਾ ਵੀ ਫੋਨ ਨਹੀਂ ਆਇਆ ਸਾਨੂੰ ਔਰ ਨਾ ਹੀ ਸਾਡੀ ਫਾਈਲ ਨੂੰ ਉਹ ਆਪਣਾ ਪੈਨਲ ਸੀਗਾ ਉਸ ਜਗ੍ਹਾ ਤੇ ਭੇਜਿਆ ਨਹੀਂ ਗਿਆ। ਔਰ ਅ, ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਆ, ਉਹਨਾਂ ਨੇ ਵੱਲੋਂ ਵੀ ਕੋਈ ਕਾਲ ਨਹੀਂ ਕੀਤੀ ਗਈ ਕਿ ਤੁਸੀਂ ਆਪਣਾ ਡੈਲੀਗੇਸ਼ਨ ਲੈ ਕੇ ਇਸ ਜਗ੍ਹਾ ਤੇ ਪਹੁੰਚੋ, ਕੀ ਤੁਹਾਡਾ ਵਿਚਾਰ ਹੈ, ਕੀ ਤੁਹਾਡੀ ਸੋਚ ਆ, ਕੀ ਤੁਹਾਡੀ ਆਈਡੀਓਲੋਜੀ ਆ, ਉਹ ਸਾਨੂੰ ਕੋਈ ਵੀ ਨਹੀਂ ਪੁੱਛਿਆ ਗਿਆ। ਸੋ ਅਸੀਂ ਫਿਰ ਇਹ ਲੰਬੇ ਸਮੇਂ ਤੋਂ ਇਹੀ ਜਿਸ ਤਰ੍ਹਾਂ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਅਸੀਂ ਆਪਣੇ ਪੋਸਟਰ ਵੀ ਲਗਾਏ ਪਾਰਟੀ ਦੇ, ਜੋ ਵੀ ਆਪਣੇ ਸਰਵੇ ਲੱਗਣ ਵਾਸਤੇ, ਨਾ ਕੋਈ ਸਾਨੂੰ ਸਰਵੇ ਦਾ ਫੋਨ ਆਇਆ ਔਰ ਨਾ ਹੀ ਕੋਈ ਗੱਲਬਾਤ, ਨਾ ਕੋਈ ਹੋਰ। ਔਰ ਫਿਰ ਅਸੀਂ ਜਦੋਂ ਵੇਖਿਆ ਕਿ ਸਾਡਾ ਅਸੀਂ ਦ- ਦਿੱਲੀਓਂ ਜਿਹੜਾ ਪੈਨਲ ਆਪਣਾ ਚੈੱਕ ਕਰਾਇਆ ਸੀਗਾ ਤੇ ਸਾਡਾ ਪੈਨਲ ਤੇ ਨਾਂ ਨਹੀਂ ਗਿਆ। ਔਰ ਫਿਰ ਅਸੀਂ ਇਹੋ ਹੀ ਵੇਟ ਕਰਨ ਲੱਗੇ ਕਿ ਭਈ ਜਦੋਂ ਵੀ ਕਾਂਗਰਸ ਪਾਰਟੀ ਟਿਕਟ ਦਾ ਅਨਾਉਂਸ ਕਰੇਗੀ ਤੇ ਅਸੀਂ ਫਿਰ ਆਪਣੀ ਜਿਹੜੀ ਅਗਲੀ ਕਾਰਵਾਈ ਆ ਅ, ਸ਼ੁਰੂ ਕਰ ਦਾਂਗੇ। ਸੋ ਜਿਸ ਦਿਨ ਪਰਸੋਂ ਜਦੋਂ ਅ, ਅ, ਲੋਕ ਸਭਾ ਦੀ ਜਿਹੜੀ ਟਿਕਟ ਅਨਾਉਂਸ ਹੋਈ ਆ, ਸਾਡੇ ਕਾਂਗਰਸ ਦੇ ਉਮੀਦਵਾਰ ਸਾਡੇ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਔਰ ਉਹਨਾਂ ਨੂੰ ਮੈਂ ਅ, ਪਰਸੋਂ ਵੀ ਵਧਾਈ ਦੇ ਦਿੱਤੀ ਸੀ ਕਿ ਬਹੁਤ ਬਹੁਤ ਮੁਬਾਰਕਾਂ ਔਰ ਕਾਂਗਰਸ ਪ- ਪਾਰਟੀ ਦੇ ਵਿੱਚ ਸਾਨੂੰ ਇਗਨੋਰ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਇਹੀ ਚਾਹੁੰਦਾ ਕਿ ਜਿਸ ਤਰ੍ਹਾਂ ਮਤਲਬ ਅਸੀਂ ਟਿਕਟ ਅਪਲਾਈ ਕੀਤੀ ਆ, ਸਾਡਾ ਪੰਜ ਲੱਖ ਦਾ ਭਾਈਚਾਰਾ ਇੱਥੇ, ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਔਰ ਸਾਨੂੰ ਟਿਕਟ ਤੋਂ ਇਗਨੋਰ ਕੀਤਾ ਗਿਆ, ਕਿਉਂਕਿ ਪੰਜ ਐਮਐਲਏ, ਮੈਂ ਬਾਰ-ਬਾਰ ਦੱਸਦਾ ਆ ਰਿਹਾ ਕਿ ਪੰਜ ਐਮਐਲਏ ਜਿਹੜੇ ਕਾਂਗਰਸ ਦੇ ਆ, ਉਹ ਡਿਊ ਟੂ ਕ੍ਰਿਸਚਨ ਵੋਟ ਦੇ ਨਾਲ ਜਿੱਤੇ ਆ ਔਰ ਇਹਨਾਂ ਨੂੰ ਅਜੇ ਤੱਕ ਵੀ ਨਹੀਂ ਇਹ ਸਮਝ ਆ ਰਹੀ। ਔਰ ਅਸੀਂ ਅੱਜ ਦੀ ਦ- ਅ, ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਣਾ ਜਿਹੜਾ ਵਾ ਆਪਣਾ ਅਸਤੀਫਾ ਜਿਹੜਾ ਕਾਂਗਰਸ ਪਾਰਟੀ ਨੂੰ ਭੇਜ ਦੇਣ ਜਾ ਰਹੇ ਹਾਂ ਔਰ ਇਹ ਅਸਤੀਫੇ ਦੀ ਕਾਪੀ ਆ ਔਰ ਤੁਸੀਂ ਦੇਖ ਸਕਦੇ ਹੋ ਕਿ ਅਸਤੀਫੇ ਦੀ ਕਾਪੀ ਆਪਾਂ ਉਹਨਾਂ ਦੇ ਮੇਲ ਦੇ ਰਾਹੀਂ ਉਹਨਾਂ ਦੇ ਦਫ਼ਤਰ ਵਿੱਚ ਭੇਜ ਦੇਵਾਂਗੇ। ਔਰ ਅੱਜ ਪ੍ਰੈਸ ਕਾਨਫਰੰਸ ਤੁਹਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਔਰ ਮੇਰੇ ਬਾਹਰ ਸਮਰਥਕ ਵੀ ਬੈਠੇ ਆ ਔਰ ਜਿਹੜੀ ਸਾਡੀ ਕੋਰ ਕਮੇਟੀ ਆ, ਕੋਰ ਕਮੇਟੀ ਦੀ ਹਾਜ਼ਰੀ ਦੇ ਵਿੱਚ ਅਸੀਂ ਆਪਣੀ ਚੋਣ ਲੜਨ ਦਾ ਜਿਹੜਾ ਐਲਾਨ ਜਿਹੜਾ ਇੰਡੀਪੈਂਡੈਂਟ ਦਾ ਜਿਹੜਾ ਲੋਕ ਸਭਾ ਹਲਕੇ ਤੋਂ ਕਰਨ ਜਾ ਰਹੇ ਹਾਂ। ਕਾਂਗਰਸ ਪਾਰਟੀ ਦੇ ਵਿੱਚ ਮੇਰਾ ਜਿਹੜਾ ਡਾਇਗਨੋਸ ਰਿਹਾ ਵਾ, ਉਹ ਜ਼ਿਲ੍ਹਾ ਜਨਰਲ ਸੈਕਟਰੀ ਗੁਰਦਾਸਪੁਰ ਤੋਂ ਔਰ ਉਸ ਤੋਂ ਬਾਅਦ ਪੰਜਾਬ ਪ੍ਰਦੇਸ਼ ਦੇ ਵਿੱਚ ਐਜ ਅ ਸੈਕਟਰੀ ਔਰ ਉਸ ਤੋਂ ਬਾਅਦ ਅਬਜ਼ਰਵਰ ਜਿਹੜਾ ਮੈਂ ਗੁਰੂ ਦਾ ਜੰਡਿਆਲਾ ਗੁਰੂ ਦਾ ਤੇ ਤਰਸਿੱਕਾ ਦੇ ਵਿੱਚ ਅਬਜ਼ਰਵਰ ਰਿਹਾ ਦੋ ਬਲਾਕਾਂ ਦੇ ਵਿੱਚ। ਔਰ ਤੀਸਰੇ ਨੰਬਰ ਤੇ ਫਿਰ ਅਸੀਂ ਆਪਣਾ vice chairman Christian Welfare Board ਵੀ ਰਿਹਾ ਔਰ ਐਸ ਮੌਜੂਦਾ ਅੱਜ ਦੀ ਡੇਟ ਦੇ ਵਿੱਚ ਵੀ ਕੋਆਰਡੀਨੇਟਰ ਜਿਹੜਾ ਹਲਕਾ ਮੁਕੇਰੀਆਂ ਰਿਹਾ।
ਹੁਣ ਤੁਸੀਂ ਇਲੈਕਸ਼ਨ ਲੜਨ ਦੀ ਗੱਲ ਕੀਤੀ ਹੈ, ਤੁਹਾਡੇ ਭਾਈਚਾਰੇ ਦੇ ਪਹਿਲਾਂ ਵੀ ਦੋ ਚਾਰ ਲੋਕ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨੇ, ਤੇ ਉਹ ਵੋਟਾਂ ਕਰਵਾਉਣ।
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਿਆ ਕਿ ਜਿਹੜਾ ਬਾਈ ਤੇਈ ਤੇਈ ਸਾਲ ਦਾ ਅਰਸਾ ਵਾ, ਮੇਰੀ ਅੱਡੀ ਪੰਜੇ ਦੀ ਮਿਹਨਤ ਆ ਔਰ ਦੌੜ ਆ ਔਰ ਮੇਰੀ ਕੰਟਰੀਬਿਊਸ਼ਨ ਆਪਣੇ ਭਾਈਚਾਰੇ ਨੂੰ ਪੰਦਰਾਂ ਸਾਲ ਦੋ ਮਹੀਨੇ ਜੋਬ ਛੱਡਣ ਦੀ ਵੀ ਇੱਕ ਕੰਟਰੀਬਿਊਸ਼ਨ ਹੈਗੀ ਆ। ਔਰ ਮੈਂ ਜੋਬ ਛੱਡ ਕੇ ਆਪਣੇ ਭਾਈਚਾਰੇ ਦੇ ਵਿੱਚ ਇਹ ਕਾਂਗਰਸ ਪਾਰਟੀ ਨਾਲ ਕੰਮ ਕਰ ਰਿਹਾ ਸੀਗਾ ਔਰ ਆਪਣੇ ਭਾਈਚਾਰੇ ਦੀ ਸੇਵਾ ਕਰ ਰਿਹਾ ਸੀਗਾ। ਮੈਨੂੰ ਨਹੀਂ ਪਤਾ ਮੇਰੇ ਤੋਂ ਇਲਾਵਾ ਦਸ ਬੰਦੇ ਵੀ ਹੋ ਸਕਦੇ ਆ, ਕਿਉਂਕਿ ਮੈਂ ਜਿਹੜੀ ਤੁਹਾਨੂੰ ਦੱਸ ਰਿਹਾ ਕਿ ਇੱਕ ਤੇਈ ਸਾਲ ਦਾ ਸਮਾਂ ਔਰ ਆਪਣੀ ਨੌਕਰੀ ਛੱਡਣ ਦੀ ਜਿਹੜੀ ਕੰਟਰੀਬਿਊਸ਼ਨ ਆ, ਉਹ ਬੜੀ ਵੱਡੀ ਆ। ਔਰ ਜੇਕਰ ਜੇ ਕੋਈ ਆਪਣਾ ਕੋਈ ਮੈਰਿਟ ਬਣਾਉਣਾ ਚਾਹੁੰਦੇ ਆ ਤੇ ਮੈਰਿਟ ਵੀ ਬਣਾ ਲੈਣ ਔਰ ਮੈਰਿਟ ਦੇ ਵਿੱਚ ਵੀ ਅਸੀਂ ਅੱਵਲ ਦਰਜੇ ਤੇ ਰਹਾਂਗੇ।
ਲੱਗਦਾ ਤੁਸੀਂ ਭਾਈਚਾਰੇ ਦੀ ਗੱਲ ਕਰਦੇ, ਜੇਕਰ ਸਾਰੇ ਜਿਹੜੇ ਤੁਹਾਡੇ ਆਗੂ ਨੇ ਇੱਕ ਮੰਚ ਤੇ ਇਕੱਠੇ ਹੋ ਗਏ, ਇੱਕੋ ਬੰਦਾ ਇੱਕੋ ਬੰਦਾ ਦੇ ਦੁਕਾਨ ਤੇ ਭਾਈਚਾਰੇ ਨੂੰ ਫਾਇਦਾ।
ਬਹੁਤ ਸਾਰੇ ਲੀਡਰਾਂ ਨੇ ਲਾਈਵ ਹੋ ਕੇ ਬੋਲਿਆ ਵੀ ਆ, ਉਹਨਾਂ ਨੇ ਮੇਰੇ ਨਾਂ ਨੂੰ ਰੈਕਮੈਂਡ ਕੀਤਾ ਸੀਗਾ। ਔਰ ਜੇਕਰ ਕੋਈ ਨਹੀਂ ਮੰਨਦਾ ਤੇ ਸਾਰਿਆਂ ਨੂੰ ਲੋਕਤੰਤਰ ਦੇ ਵਿੱਚ ਆਜ਼ਾਦੀ ਆ ਕਿ ਉਹ ਇਲੈਕਸ਼ਨ ਵੀ ਲੜ ਸਕਦੇ, ਕੁਝ ਵੀ ਕਰ ਸਕਦੇ। ਸਰ, ਕੋਈ ਮੰਨਣ ਮਨਾਉਣ ਦੀ ਗੱਲ ਨਹੀਂ ਹੈਗੀ ਜੇ ਆਪਾਂ ਪੱਕੇ ਤੌਰ ਤੇ ਅਸਤੀਫਾ ਤੁਹਾਨੂੰ ਇੰਨੀ ਮੀਡੀਆ ਦੀ ਹਾਜ਼ਰੀ ਦੇ ਵਿੱਚ ਦੇ ਦਿੱਤਾ ਵਾ ਔਰ ਤਰਸੇਮ ਸਹੋਤਾ ਪੱਕੇ ਪੈਰੀਂ ਆ ਔਰ ਮੈਂ ਆਰਮੀ ਦਾ ਇੱਕ ਸੋਲਜਰ ਆ ਔਰ ਪਾਰਟੀ ਦਾ ਵੀ ਸੋਲਜਰ ਆ ਔਰ ਜੇਕਰ ਜਿੱਥੇ ਮੁੱਲ ਨਾ ਪਏ ਔਰ ਉੱਥੇ ਆਪਾਂ ਫਿਰ ਆਪਣੇ ਸਾਈਡ ਤੋਂ ਹਟ ਸਕਦੇ ਹਾਂ। ਚੋਣ ਮੁਹਿੰਮ ਤੋਂ ਮੇਰੀ ਸ਼ੁਰੂ ਹੀ ਸੀਗੀ, ਆਪਣਾ ਆਪਾਂ ਦੋ ਸਾਲ ਤੋਂ ਲੱਗੇ ਪਏ ਹਾਂ ਔਰ ਜਿਸ ਤਰ੍ਹਾਂ ਆਪਾਂ ਟਿਕਟ ਅਪਲਾਈ ਕੀਤੀ, ਅਸੀਂ ਆਪਣੀ ਮੀਟਿੰਗਾਂ ਲਗਾਤਾਰ ਕਰਦੇ ਜਾ ਰਹੇ ਸੀਗੇ। ਔਰ ਮੈਂ ਐਜੂਕੇਟਡ ਹਾਂ ਔਰ ਮੈਂ ਜੋਬ ਛੱਡੀ ਆ, ਜੇ ਕਿਸੇ ਹੋਰ ਨੇ ਜੋਬ ਛੱਡੀ ਆ ਤੇ ਉਹ ਆਣ ਕੇ ਮੁਕਾਬਲਾ ਕਰਕੇ ਦੇਖ ਲੇ। ਔਰ
ਤੁਸੀਂ ਇਲੈਕਸ਼ਨ ਲੜਨ ਦੀ ਗੱਲ ਕਰਦੇ ਹੋ, ਜਿੱਦਾਂ ਦੋ ਹਜ਼ਾਰ ਉੱਨੀ ਦੇ ਵਿੱਚ ਇਲੈਕਸ਼ਨ ਕਰ ਚੁੱਕੇ ਨੇ ਔਰ ਕਾਫੀ ਭਾਰੀ ਵੋਟਾਂ ਦੇ ਨਾਲ ਉਹ ਹਾਰੇ ਵੀ ਨੇ, ਤਾਂ
ਮੈਂ ਦੇਖੋ, ਜੋ ਵੀ ਹੈ ਆਪਣਾ ਪੀਟਰ ਚੀਦਾ ਦਾ ਆਪਣਾ ਇੱਕ ਵੱਖਰਾ ਵਜੂਦ ਆ, ਹੋਰ ਜਿਹੜੇ ਲੀਡਰ ਸਾਹਿਬਾਨ ਨੇ ਉਹਨਾਂ ਦਾ ਆਪਣਾ ਵੱਖਰਾ ਵਜੂਦ ਆ। ਮੇਰੇ ਮੇਰਾ ਜਿਹੜਾ ਆਪਣਾ ਵਜੂਦ ਆ, ਮੈਂ ਆਪਣੇ ਵਜੂਦ ਨੂੰ ਦੇਖ ਕੇ ਚੱਲ ਰਿਹਾ ਵਾਂ।
ਬਿਲਕੁਲ ਸਮਰਥਨ ਦੇਗੀ। ਮੇਰਾ ਹਿੰਦੂ ਭਾਈਚਾਰੇ ਨਾਲ ਬਹੁਤ ਵੱਡਾ ਲਗਾਵ ਆ ਔਰ ਸਿੱਖ ਭਾਈਚਾਰੇ ਨਾਲ ਵੱਡਾ ਲਗਾਵ ਆ, ਕਿਉਂਕਿ ਕਾਂਗਰਸ ਪਾਰਟੀ ਵਿੱਚ ਰਹਿ ਕੇ ਅਸੀਂ ਕਦੇ ਟੋਟਲ ਦੀਆਂ ਇਲੈਕਸ਼ਨਾਂ ਨਹੀਂ ਕਰਵਾਈਆਂ। ਮੈਂ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨਾਂ ਲੜਾਉਂਦਾ ਰਿਹਾ ਵਾਂ ਔਰ ਬਹੁਤ ਵੱਡੇ ਲੈਵਲ ਤੇ ਤੁਹਾਨੂੰ ਸਮਾਂ ਦੱਸ ਹੀ ਦਿੱਤਾ ਵਾ ਕਿ ਤਿੰਨ ਤਿੰਨ ਚਾਰ ਇਲੈਕਸ਼ਨਾਂ ਜਿਹੜੀਆਂ ਆਪਾਂ ਵਿਧਾਨ ਸਭਾ ਦੀ ਲੜੀਆਂ ਨੇ ਔਰ ਦੋ ਤਿੰਨ ਇਲੈਕਸ਼ਨਾਂ ਜਿਹੜੀਆਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਜੋ ਵਿਨੋਦ ਖੰਨਾ ਨੂੰ ਹਰਾਇਆ ਸੀ, ਉਹ ਇਲੈਕਸ਼ਨ ਦੇ ਵਿੱਚ ਆਪਣੀ ਬੜੀ ਅਹਿਮ ਭੂਮਿਕਾ ਰਹੀ ਹੈ ਔਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਇਲੈਕਸ਼ਨ ਲੜਵਾਈ ਗਈ ਸੀ, ਉਹਦੇ ਵਿੱਚ ਵੀ ਬੜੀ ਅਹਿਮ ਭੂਮਿਕਾ ਰਹੀ ਹੈ।
ਲੱਗਦਾ ਨਹੀਂ ਹੈ ਕਿ ਜੇ ਤੁਸੀਂ ਹੁਣ ਚੋਣ ਲੜਨ ਦਾ ਐਲਾਨ ਕਰ ਰਹੇ ਹੋ ਕਿ ਜੇਕਰ ਤੁਸੀਂ ਪਾਰਟੀ ਦੇ ਵਿੱਚ ਰਹਿੰਦੇ, ਕਾਂਗਰਸ ਦਾ ਸਮਰਥਨ ਕਰਦੇ, ਕਿਤੇ ਨਾ ਕਿਤੇ ਕੱਲ੍ਹ ਨੂੰ ਵੱਡਾ ਅਹੁਦਾ ਮਿਲ ਸਕਦਾ?
ਨਹੀਂ, ਦੇਖੋ, ਜਿੱਥੇ ਅਹੁਦੇ ਮਿਲਣ ਦੀ ਗੱਲ ਆ, ਉੱਥੇ ਮੇਰੇ ਪਰਿਵਾਰ ਨੂੰ ਇੱਕ ਫਾਇਦਾ ਹੋਏਗਾ। ਔਰ ਮੈਂ ਜਿਸ ਤਰ੍ਹਾਂ ਦੱਸ ਰਿਹਾ ਕਿ ਪਹਿਲਾਂ ਵੀ ਕ੍ਰਿਸਚਨ ਵੈਲਫੇਅਰ ਦਾ ਵਾਈਸ ਚੇਅਰਮੈਨ ਬਣਾਇਆ ਸੀਗਾ, ਪਾਵਰਲੈਸ ਵਾਈਸ ਚੇਅਰਮੈਨ ਹੀ ਸੀਗੀ, ਉਹਦੇ ਵਿੱਚ ਕੁਛ ਨਹੀਂ ਗਾ ਸੀਗਾ। ਔਰ ਅਸੀਂ ਚਾਹੁੰਦੇ ਹਾਂ ਕਿ ਜੇ ਉਹ ਚੀਜ਼ ਆਏ ਔਰ ਜਿਹਦੇ ਨਾਲ ਮੈਂ ਪਾਰਟੀ ਦੀ, ਆਪਣੇ ਭਾਈਚਾਰੇ ਦੀ ਜਿਹੜੀ ਇੱਕ ਪੂਰੀ ਆਵਾਜ਼ ਬੁਲੰਦ ਕਰਕੇ ਜਿਹੜਾ ਜਾ ਸਕਾਂ ਔਰ ਆਵਾਜ਼ ਬੁਲੰਦ ਕਰ ਸਕਾਂ, ਉਹ ਮੈਨੂੰ ਅਹੁਦਾ ਚਾਹੀਦਾ ਆ। ਔਰ ਮੈਂ ਆਪਣੀ ਇਲੈਕਸ਼ਨ ਲੜਾਂਗਾ ਔਰ ਮੈਂ ਜਿੰਨਾ ਵੀ ਹੁਣ ਤੱਕ ਬੀਜ ਬੀਜਿਆ ਵਾ, ਉਹਨੂੰ ਵੱਢਾਂਗਾ।
ਹੁਣ ਅਸੀਂ ਕੀ ਕਹਿ ਸਕਦੇ ਕਿ ਤਰਸੇਮ ਸਹੋਤਾ ਕਿਤੇ ਨਾਮ ਨਹੀਂ ਕਰਕੇ ਪਾਰਟੀ ਨਾਮ ਹੋ ਕੇ ਪਾਰਟੀ ਕਰਦੇ?
ਬਿਲਕੁਲ ਬਿਲਕੁਲ, ਇਹ ਰੋਸ਼ ਹੈਗਾ ਆ। ਔਰ ਕਿਉਂਕਿ ਰੋਸ਼ ਵੇਖੋ, ਤੁਹਾਨੂੰ ਪਹਿਲਾਂ ਵੀ ਗਿਣਤੀ ਕਰਾਤੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਇੰਨਾ ਹੀ ਅਨਫਿਟ ਸਮਝਦੇ ਹੋ ਕਿ ਤੁਸੀਂ ਉਹਨੂੰ ਇੱਕ ਕਾਲ ਵੀ ਨਹੀਂ ਕਰ ਸਕਦੇ। ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਉਸ ਨੂੰ ਤੁਸੀਂ ਬੁਲਾ ਕੇ ਉੱਥੇ ਕਾਂਗਰਸ ਭਵਨ ਤੇ ਬੁਲਾ ਸਕਦੇ ਸੀਗੇ, ਬੜੇ ਮੌਕੇ ਸੀਗੇ, ਔਰ ਪੈਨਲ ਦੇ ਵਿੱਚ ਨਾਂ ਨਹੀਂ ਭੇਜਣਾ, ਵੇਖੋ ਕਿੱਡੀ ਵੱਡੀ ਅਨਫਿਟਤਾ ਸ਼ੋਅ ਹੋ ਰਹੀ ਹੈ। ਮੇਰੇ ਸਮਰਥਕ ਦੇਖੋ, ਸਾਰੇ ਸਮਰਥਕ, ਕੋਰ ਕਮੇਟੀ ਮੇਰੀ ਇਸ ਜਗ੍ਹਾ ਤੇ ਬੈਠੀ ਆ ਔਰ ਮੇਰੇ ਯੂਥ ਬਾਹਰ ਬੈਠਾ ਆ ਔਰ ਅਸੀਂ ਵੱਡੇ ਲੈਵਲ ਤੇ ਜਿਹੜੀ ਆ ਇਹ ਜਿਹੜੀ ਆਪਣੀ ਲੜਾਈ ਲੜਾਂਗੇ ਔਰ ਇੱਕ ਮਾੜੀ ਮੋਟੀ ਇਲੈਕਸ਼ਨ ਨਹੀਂ ਲੜਾਂਗੇ, ਬਹੁਤ ਵੱਡੇ ਲੈਵਲ ਤੇ ਇਲੈਕਸ਼ਨ ਲੜਾਂਗੇ।
ਬਾਰੇ ਗੱਲ ਕੀਤੀ ਵੀ ਉਹ ਬਣਾਉਣ ਵਾਸਤੇ ਰਾਜਾ
ਨਹੀਂ, ਕੋਈ ਨਹੀਂ ਆਇਆ, ਉਹ ਉਸ ਟਾਈਮ ਵੀ ਕੋਈ ਨਹੀਂ ਆਇਆ।
ਉਹਨੂੰ ਵੀ ਜਿਹੜਾ ਗੱਲ।
ਨਹੀਂ, ਕੋਈ ਗੱਲਬਾਤ ਨਹੀਂ ਹੈ। ਔਰ ਅਸੀਂ ਅੱਜ ਅੱਜ ਦੀ ਆ ਜਿਹੜੀ ਆਪਣੀ ਸਟੇਟਮੈਂਟ ਦੇਤੀ ਹੈ, ਇਸ ਤੋਂ ਬਾਅਦ ਅਸੀਂ ਕਿਸੇ ਨਾਲ ਵੀ ਕੋਈ ਗੱਲਬਾਤ ਕਰਨ ਵਾਸਤੇ ਤਿਆਰ ਨਹੀਂ ਆ ਔਰ ਨਾ ਹੀ ਮੇਰੇ ਕੋਲ ਕੋਈ ਆਇਆ। ਮੈਂ ਆਪਣੀ ਇਲੈਕਸ਼ਨ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਲੜ ਰਿਹਾ।